ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਮਨ ਨੂੰ ਕਹਿੰਦੇ ਵੀ ਹੁਣ ਤੂੰ ਹਰ ਦੇ ਨਾਲ ਹੀ ਰਹਿ, ਹੁਣ ਤੂੰ ਇੱਧਰ ਉੱਧਰ ਨਾ ਆਪਣਾ ਮਨ ਕਿਹੜਾ ਇੱਧਰ ਉੱਧਰ ਜਾਂਦਾ ਵਿਚਾਰਾ। ਹਾਂ, ਤੂੰ ਸਦਾ ਰਹੋ ਹਰ ਨਾਲੇ। ਫਿਰ ਵੀ ਚਾਹੇ ਨਿਆਣਾ ਕਿੱਡਾ ਹੀ ਸਿਆਣਾ ਹੋਵੇ ਜਾਂ ਘਰੋਂ ਤੁਰਦਾ ਨਾ, ਮਾਂ ਪਿਓ ਦਾ ਫਰਜ਼ ਉਹਨੂੰ ਸਿੱਖਿਆ ਦੇਣਾ, ਚਾਹੇ ਕਿੱਡਾ ਹੀ ਸਿਆਣਾ ਹੋਵੇ। ਭਾਈ ਤੂੰ ਲੈ ਚੱਲਿਆ, ਬਚ ਕੇ ਟ੍ਰੇਨ ਚੜ੍ਹੀ, ਬਚ ਕੇ ਸੜਕ ਪਾਰ ਕਰੀ, ਧਿਆਨ ਨਾਲ ਜਾਈ, ਕੋਈ ਖੀਸਾ ਨਾ ਕੱਟ ਲਵੇ, ਚਾਹੇ ਉਹ ਸਾਡੇ ਨਾਲੋਂ ਸਿਆਣਾ ਹੋਵੇ, ਪਰ ਮਾਂ ਬਾਪ ਦਾ ਤਾਂ ਫਰਜ਼ ਹੈ ਨਾ ਉਹਨੂੰ ਕਹਿਣਾ। ਮਨ ਨੇ ਗਲਤੀਆਂ ਕੀਤੀਆਂ ਨੇ ਪਹਿਲਾਂ, ਕਰਦਾ ਰਿਹਾ, ਚਾਹੇ ਹੁਣ ਨਾ ਕਰੇ, ਪਰ ਫੇਰ ਵੀ ਫਰਜ਼ ਹੈ। ਇਹ ਮਨ ਮੇਰਿਆ, ਮਸਾਂ ਤਾਂ ਸਮਝਾਇਆ ਇਹਨੂੰ, ਤੂੰ ਸਦਾ ਰਹੋ, ਸਦਾ ਹੀ ਹਰ ਦੇ ਨਾਲ ਰਹਿ, ਉਂਗਲੀ ਨਾ ਛੱਡਦੀ ਹੁਣ ਕਿਤੇ।
ਤੂੰ ਸਦਾ ਰਹੋ ਹਰ ਨਾਲੇ, ਹਰ ਨਾਲੇ,
ਉਂਗਲੀ ਛੱਡਤੀ ਸੀ, ਬੜੀ ਔਖੀ ਫੜਿਆ ਲੜ।
ਹਰ ਨਾਲ ਰਹੋ ਤੂੰ ਮਨ ਮੇਰੇ,
ਹਰ ਨਾਲ ਰਹੋ ਤੂੰ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਦੁੱਖ ਸਭ ਵਿਸਾਰਨਾ।
ਜੇ ਤੂੰ ਹਰ ਦੇ ਨਾਲ ਰਹੇਗਾ ਨਾ, ਫਿਰ ਦੁੱਖ ਨਹੀਂ ਕੋਈ ਨੇੜੇ ਆਉਂਦਾ ਤੇਰੇ। ਦੁੱਖ ਜੇ ਹੋਊ ਵੀ ਤੈਨੂੰ ਦੁੱਖ ਲੱਗਣਾ ਨਹੀਂ ਹੋ, ਫਿਰ ਦੁੱਖ ਨਾ ਲੱਗਾ ਆਏ। ਜੇ ਦੁੱਖ ਹੋਊਗਾ, ਦੁੱਖ ਮਹਿਸੂਸ ਨਹੀਂ ਹੋਣਾ। ਤੱਤੀ ਤਵੀ ਤੇ ਬੈਠੇ ਨੂੰ ਵੀ ਦੁੱਖ ਨਹੀਂ ਲੱਗਣਾ, ਮਨ ਦੁਖੀ ਨਹੀਂ ਹੋਊਗਾ। ਐ ਸਮਝ ਲਓ ਜਿਵੇਂ ਕਿਸੇ ਡਾਕਟਰ ਆਪਰੇਸ਼ਨ ਕਰਦੇ ਨੇ, ਉਹਨੇ ਤੁਹਾਨੂੰ ਟੀਕੇ ਲਾ ਕੇ ਸੁੰਨ ਕਰ ਦਿੰਦੇ ਨੇ, ਆਪਰੇਸ਼ਨ ਕਰੀ ਜਾਂਦੇ ਨੇ। ਸਰੀਰ ਸੁੰਨ ਹੋ ਜੂ ਨਾ, ਸੁੰਨ ਨਾ ਸੁੰਨ ਅਵਸਥਾ ਹੋ। ਸੁੰਨੋ ਸੁੰਨ ਕਹੇ ਸਭ ਕੋਈ, ਅਨਹਦ ਸੁੰਨ ਕਹਾਂ ਤੇ ਹੋਈ। ਅਨਹਦ ਸੁੰਨ ਹੋ ਗਿਆ ਨਾ ਸਰੀਰ ਨੂੰ, ਕਹਿੰਦੇ ਨਹੀਂ ਸੁੱਧ। ਸੁੰਨੋ ਸੁੰਨ ਕਹੇ ਸਭ ਕੋਏ, ਸੁੰਨ ਸੁੰਨ ਦੀ ਗੱਲ, ਅਨਹਦ ਸੁੰਨ ਕਹਾਂ ਤੇ ਹੋਏ। ਐਸਾ ਸੁੰਨ ਹੋ ਮੁੜ ਕੇ ਸੁੰਨੇ ਹੋਵੇ ਸਰੀਰ, ਸੁੰਨੇ ਹੋ ਜਵੇ। ਜਿਵੇਂ ਟੀਕਾ ਲਾਏ ਤੇ ਸੁੰਨ ਹੋ ਜਾਂਦਾ ਸਰੀਰ, ਸੁੰਨ ਹੋ ਜਾਏ ਤੂੰ ਅੱਡ ਹੋ ਜਾਏ, ਚੇਤਨ ਅੱਡ ਹੋ ਜਾਏ, ਸਰੀਰ ਜੜ ਜੜ ਤਾਂ ਪਹਿਲਾਂ ਹੀ ਸੁੰਨ ਵਿਚਾਰਾ। ਇਹ ਤਾਂ ਚੇਤਨ ਮਹਿਸੂਸ ਕਰਦਾ ਹੈ ਜੇ ਜੁੜਿਆ ਹੋਇਆ ਇਹਦੇ ਨਾਲ। ਬੇਹੋਸ਼ ਹੈ, ਮਹਿਸੂਸ ਕਰਨ ਵਾਲਾ ਬੇਹੋਸ਼ ਹੈ ਜੇ। ਸਰੀਰ ਨੂੰ ਜੋ ਮਰਜ਼ੀ ਕਰੀ ਜਾਓ, ਸਰੀਰ ਤਾਂ ਸੁੰਨੇ ਹੈ। ਤਾਂ ਚੇਤਨ ਜੁੜੇ ਹੋਏ ਕਰਕੇ ਚੇਤਨ ਨੂੰ ਮਹਿਸੂਸ ਹੁੰਦਾ ਦੁੱਖ ਤਕਲੀਫ। ਉਹ ਚੇਤਨ ਜੇ ਸੁੰਨ ਹੋ ਗਿਆ, ਸਰੀਰ ਪਹਿਲਾਂ ਹੀ ਸੁੰਨ। ਜੇ ਚੇਤਨ ਸੁੰਨ ਹੋ ਗਿਆ, ਸਰੀਰ ਤਾਂ ਪਹਿਲਾਂ ਹੀ ਸੁੰਨ। ਅੱਗੇ ਬੇਹੋਸ਼ ਕਰਦੇ ਸੀ, ਚੇਤਨ ਨੂੰ ਕਲੋਰੋਫਾਰਮ ਵਗੈਰਾ ਸੁੰਘਾ ਕੇ, ਹੁਣ ਸਰੀਰ ਨੂੰ ਟੀਕਾ ਲਾ ਕੇ ਉਹਨਾਂ ਨੂੰ ਸੁੰਨ ਕਰ ਦਿੰਦੇ ਨੇ। ਇਹਦਾ ਕਨੈਕਸ਼ਨ ਹੀ ਕੱਟ ਦਿੰਦੇ ਨੇ ਚੇਤਨ ਦਾ ਚੜ੍ਹਦਾ। ਉਹ ਜਿਹੜੇ ਇੱਥੋਂ ਮੈਸੇਜ ਆਉਂਦਾ ਨਾ, ਤਕਲੀਫ ਤੋਂ ਜਾਂਦਾ ਹੀ ਨਹੀਂ ਗਾ। ਟੈਕਨੀਕ ਆ ਗਈ, ਹੋਰ ਆ ਗਈ ਟੈਕਨੀਕ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ।
ਦੁੱਖ ਸਭ ਵਿਸਾਰਨਾ, ਪਹਿਲਾਂ ਤਾਂ ਦੁੱਖ ਸਾਰਾ ਤੈਨੂੰ ਵਿਸਰ ਜੂ, ਕਿ ਸੁੰਨ ਹੋ ਜੂ ਨਾ ਸਰੀਰ। ਜਾਂ ਤੂੰ ਹਰ ਦੇ ਨਾਲ ਹੈ, ਸਰੀਰ ਨਾਲ ਨਹੀਂ ਹੈ, ਇਹਦਾ ਮਤਲਬ ਹੈ ਹੁਣ ਤੂੰ ਸਰੀਰ ਨਾਲ ਹੈ। ਜੇ ਹਰ ਦੇ ਨਾਲ ਰਹੇਗਾ, ਸਰੀਰ ਨਾਲ ਨਹੀਂ ਰਹਿੰਦਾ। ਫਿਰ ਸਰੀਰ ਨਾਲ ਜੁੜੇਗਾ, ਫਿਰ ਦੁੱਖ ਹੋਊਗਾ। ਹਰ ਅੰਦਰ ਹਿਰਦੇ 'ਚ ਹੈ, ਤੂੰ ਤ੍ਰਿਕੁਟੀ 'ਚ, ਤਾਂ ਕਰਕੇ ਸਰੀਰ ਨੂੰ ਦੁੱਖ ਹੁੰਦਾ। ਜੇ ਤੂੰ ਵੀ ਹਿਰਦੇ 'ਚ ਰਹੇ, ਹਰ ਦੇ ਨਾਲ ਰਹੇ, ਸਰੀਰ ਨੂੰ ਦੁੱਖ ਨਹੀਂ ਹੋ ਸਕਦਾ। ਜਾਂ ਬੇਹੋਸ਼ ਹੁੰਦਾ ਜਾਂ ਦੇ ਸਿਰ ਦੇ 'ਚ ਹੁੰਦਾ, ਉਹਦੇ ਨਾਲ ਲੱਗ ਜਾਂਦਾ ਜਾ ਕੇ, ਤਾਂ ਨਹੀਂ ਦੁੱਖ ਹੁੰਦਾ। ਜੇ ਹੋਸ਼ ਆਉਂਦੀ ਹੈ ਫਿਰ ਦੁੱਖ ਆਉਣ ਲੱਗ ਜਾਂਦਾ, ਫਿਰ ਗੋਲੀ ਲੈਣੀ ਪੈਂਦੀ ਆ, ਕੋਈ ਕਰਨਾ ਪੈਂਦਾ, ਫਿਰ ਮਹਿਸੂਸ ਹੋਣ ਲੱਗ ਜਾਂਦਾ ਤਕਲੀਫ ਆਪਰੇਸ਼ਨ ਦੀ। ਅੰਗੀਕਾਰੋ ਕਰੇ ਤੇਰਾ ਕਰ ਸਭ ਸਵਾਰਨ, ਬਾਕੀ ਰਹਿ ਗਿਆ ਕਾਰਜ ਦੀ ਗੱਲ। ਤ੍ਰਿਕੁਟੀ 'ਚ ਨਹੀਂ ਰਹੇਗਾ ਤਾਂ ਕਾਰਜ ਵਿਗੜਨ ਦਾ ਖਤਰਾ ਰਹਿੰਦਾ। ਜੇ ਅਸੀਂ ਦਿਮਾਗ 'ਚ ਨਹੀਂ ਰਹਿੰਦੇ, ਖਤਰਾ ਰਹਿੰਦਾ ਕਾਰਜ ਨਾ ਵਿਗੜ ਜਾਣ। ਆਦਮੀ ਬੇਹੋਸ਼ ਪਿਆ ਰਹੇ, ਸੁੱਤਾ ਪਿਆ ਰਹੇ, ਉੱਠਦਾ ਕਾਹਤੇ? ਲੇਟ ਹੋ ਜਵੇ ਵੀ ਭਾਈ ਕਾਰਜਾਂ ਵਾਸਤੇ। ਉਹ ਕਹਿੰਦੇ ਕਾਰਜ ਸਾਰੇ ਉਹਨੇ ਹੀ ਸਵਾਰਨੇ ਨੇ, ਚਿੰਤਾ ਨਾ ਕਰ, ਤੂੰ ਟਿਕਿਆ ਰਹਿ ਆਰਾਮ ਨਾਲ, ਹਰ ਦੇ ਨਾਲੇ ਟਿਕਿਆ ਰਹਿ। ਕਾਰਜ ਤਾਂ ਵਿਗਾੜਨੇ ਸਵਾਰਨੇ ਤੇਰੇ ਹੱਥ 'ਚ ਨਹੀਂ, ਉਹਦੇ ਹੱਥ 'ਚ ਨਹੀਂ। ਜਿਹੜਾ ਤੈਂ ਕਰਨਾ ਉਹਨੇ ਹੋਰ ਕਿਸੇ ਤੇ ਕਰਾ ਦੇਣਾ ਤੇਰਾ, ਤੂੰ ਫਿਕਰ ਨਾ ਕਰ, ਤੂੰ ਦੇਖ ਤਮਾਸ਼ਾ ਕੀ ਕਰਦਾ ਉਹ। ਜਿਹੜਾ ਤੇਰਾ ਪਲਾਨ ਸੀ ਨਾ ਵੀ ਮੈਨੂੰ ਆਹ ਕਰਨਾ ਪਊ, ਉਹ ਕਰਨਾ ਪਊ, ਉਹ ਤਾਂ ਉਹਦਾ ਕੀਤਾ ਪਿਆ, ਤੈਨੂੰ ਭੁਲੇਖਾ। ਇਹ ਸਾਰਾ ਪਲਾਨ ਉਹਦਾ ਹੈ, ਤੇਰਾ ਨਹੀਂ ਪਲਾਨ ਹੈ। ਸ੍ਰਿਸ਼ਟੀ ਪੈਦਾ ਕੀਤੀ ਤੇਰਾ ਪਲਾਨ ਵੀ, ਜੇ ਤੇਰਾ ਨਹੀਂ, ਸ੍ਰਿਸ਼ਟੀ ਦੇ ਵਿੱਚ ਹੀ ਹੈ ਤੂੰ ਵੀ। ਸ੍ਰਿਸ਼ਟੀ ਸਾਰੀ ਉਹਦਾ ਪਲਾਨ, ਸੰਸਾਰੀ ਕੰਮ ਨੇ ਜਿਹੜੇ ਉਹ ਉਹਦਾ ਪਲਾਨ ਹੈ। ਜਿਹੜੇ ਆਪ ਦੇਖੋ ਦੋ ਕਿਸਮ ਦੇ ਨੇ, ਆਪਣੇ ਹਿਰਦੇ ਆਪਣਾ ਜੋ ਅਸੀਂ ਕੰਮ ਕਰਨਾ ਆਏ ਹਾਂ ਉਹ 'ਚ ਸਾਡਾ ਅਖਤਿਆਰ ਹੈ, ਉਹਦਾ ਅਖਤਿਆਰ ਕੋਈ ਨਹੀਂ। ਜੋ ਕੰਮ ਕਰਨਾ ਹੈ ਨਾ ਜੀਵ ਜਿਹਦੇ ਵਾਸਤੇ ਨੂੰ ਜਨਮ ਮਿਲਿਆ, ਉਹਦੇ ਵਿੱਚ ਇਹਦਾ ਅਖਤਿਆਰ ਹੈ, ਪਰਮੇਸ਼ਰ ਦਾ ਕੋਈ ਅਖਤਿਆਰ ਨਹੀਂ। ਪਰਮੇਸ਼ਰ ਦੀ ਸਿਰਫ ਉਹਦੇ 'ਚ ਇਹਦੇ ਵਾਸਤੇ ਸਿੱਖਿਆ ਵੀ ਭਾਈ ਆਹ ਕਰ ਲੈ, ਬੇੜਾ ਜਾਂਦਾ ਰਾਇ ਹੈ, ਮਸ਼ਵਰਾ ਹੈ, ਸਿੱਖਿਆ, ਦਖਲ ਕੋਈ ਨਹੀਂ, ਦਖਲ ਨਹੀਂ। ਜਿਹੜਾ ਪਰਮੇਸ਼ਰ ਦਾ ਕੰਮ ਹੈ ਸੰਸਾਰ ਦਾ, ਉਹ ਜਿਹਦਾ ਦਖਲ ਕੋਈ ਨਹੀਂ।
ਇਹ ਆਪਣਾ ਅੱਗਾ ਸੰਭਾਲਣਾ ਨਹੀਂ ਸੰਭਾਲਣਾ, ਉੱਥੇ ਤਾਂ ਇਹਦਾ ਹੁਕਮ, ਇਹਦੀ ਮਰਜ਼ੀ ਚੱਲੂਗੀ, ਜੀਵ ਦੀ ਮਰਜ਼ੀ। ਆਪਣੇ ਵਾਸਤੇ ਇਹਨੇ ਅੱਗਾ ਸੰਭਾਲਣਾ ਇਹ ਜਨਮ ਜੂਏ ਹਾਰਨਾ, ਉਹ ਇਹਦੀ ਮਰਜ਼ੀ ਚੱਲੂ, ਕਿਸੇ ਦਾ ਕੋਈ ਦਖਲ ਨਹੀਂ। ਸੰਸਾਰ ਦੇ ਵਿੱਚ ਮੈਂ ਵੱਡਾ ਹੋਣਾ, ਛੋਟਾ ਹੋਣਾ, ਕੀ ਹੋਣਾ ਕੀ ਨਹੀਂ ਹੋਣਾ, ਉਹ ਇਹ ਕੁਝ ਨਹੀਂ ਕਰ ਸਕਦਾ। ਜਿੰਨਾ ਮਰਜ਼ੀ ਭੱਜ ਲਵੇ, ਜਿੰਨਾ ਮਰਜ਼ੀ ਇਹ ਭੱਜ ਲਵੇ, ਉਹ ਉਹਦੇ ਅਖਤਿਆਰ ਖੇਤਰ ਦੀ ਗੱਲ ਹੈ। ਮਾਇਆ ਦੇ ਵਿੱਚ ਜੋ ਸ੍ਰਿਸ਼ਟੀ ਦੀ ਰਚਨਾ, ਉਹ ਇਹਦੇ ਖੇਤਰ ਤੋਂ ਪਰੇ ਹੈ। ਇਹ ਆਪਣਾ ਅੱਗਾ ਸੰਭਾਲਣ ਆਇਆ, ਸਮਾਰੇ ਨਾ ਸਮਾਰੇ ਦੀ ਮਰਜ਼ੀ। ਜੇ ਹੁਕਮ ਕੀ ਹੈ ਮਨ ਭਾਵ ਦੇ, ਮਨ ਮਰਜ਼ੀ ਦੇ, ਇਹਦੀ ਮਨ ਮਰਜ਼ੀ ਹੈ, ਚਾਹੇ ਤਾਂ ਇਹ ਨਾਮ ਸੰਭਾਲ ਲਵੇ ਚਾਹੇ ਨਾ ਸੰਭਾਲੇ, ਉਹਦਾ ਰਿਜ਼ਲਟ ਵੀ ਨਹੀਂ ਭੁਗਤਣਾ। ਇਹ ਅਲੱਗ-ਅਲੱਗ ਦੋ ਚੀਜ਼ਾਂ ਨੇ, ਦੋ ਹੀ ਹੁਕਮ ਐਟ ਅ ਟਾਈਮ ਚੱਲਦੇ ਨੇ। ਜੰਮਣ ਮਰਨਾ ਜਿਹੜਾ ਹੁਕਮ ਕਹਿੰਦਾ, ਇਹਦਾ ਹੁਕਮ ਹੈ ਜੰਮਣ ਮਰਨ ਵਾਲਾ। ਜੰਮਣ ਮਰਨ ਵਾਲਾ ਸਾਡਾ ਆਪਣਾ ਹੁਕਮ ਹੈ, ਸਾਡਾ ਆਪਣਾ ਹੁਕਮ ਹੈ, ਸਾਡਾ ਕਾਲ ਹੈ। ਕਲਪਨਾ ਹੀ ਕਾਲ ਹੈ ਨਾ, ਉਹ ਕਾਲ ਸਰੀਰ ਦਾ ਹੀ ਹੈ ਕਲਪਨਾ, ਆਤਮਾ ਤਾਂ ਮਰਦੀ ਹੋਣੀ ਹੈ।
ਹੂੰ ਜਬ ਲਗ ਜਾਣੇ ਮੈਂ ਕੁਛ ਕਰਤਾ ਤਬ ਲਗ ਕਰ ਜੋ ਮੈਂ ਕਰਤਾ।
ਹਾਂ,
ਇਹਦੇ ਹੱਥ ਜੰਮਣ ਮਰਨ।
ਜਿਹੜਾ ਜੰਮਣਾ ਮਰਨਾ ਸਾਡੇ ਹੁਕਮ ਦੇ ਅੰਦਰ ਹੈ, ਉਹਦੇ ਹੁਕਮ ਦੇ ਅੰਦਰ ਨਹੀਂ ਹੈ। ਉਹਦੇ ਹੁਕਮ ਦੇ ਅੰਦਰ ਤਾਂ ਮੁਕਤੀ ਹੈ, ਆ ਮੁਕਤੀ ਦਿੰਦੀ ਹੈ। ਹਾਂ, ਦੱਸਦੀ ਜ਼ਰੂਰ ਹੈ ਵੀ ਐਂ ਹੋ ਜਾਊਗਾ ਜੇ ਐਂ ਨਾ ਕੀਤਾ। ਗੁਰਬਾਣੀ ਦੱਸਦੀ ਹੈ ਵੀ ਆਹ ਨਾ ਕੀਤਾ ਤਾਂ ਐਂ ਹੋ ਜਾਊਗਾ, ਪਰ ਅਸੀਂ ਕਰੀ ਜਾਂਦੇ। ਦੋਵੇਂ ਪਾਸੇ ਗੱਲ ਹੁਕਮ ਦੀ ਆਈ ਹੋਈ ਹੈ। ਹੁਕਮ ਪਰ ਦੋ ਨੇ, ਇੱਕ ਭਰਮ ਭੁਲਾਏ, ਇੱਕ ਭਗਤੀ ਲਾਏ। ਇੱਕ ਹੁਕਮ ਭਰਮ ਭੁਲਾਉਂਦਾ, ਆਪਣਾ ਹੁਕਮ ਜਿਹੜਾ ਭਰਮ ਭੁਲਾਉਣ ਵਾਲਾ, ਉਹ ਦੂਆ ਹੁਕਮ ਭਗਤੀ ਲਾਉਣ ਵਾਲਾ, ਇਹ ਹੁਕਮ ਭਗਤੀ ਲਾਉਣ ਵਾਲਾ। ਇੱਕ ਭਰਮ ਭੁਲਾਏ, ਇੱਕ ਭਗਤੀ ਲਾਏ, ਸਭ ਤੇਰਾ ਹੁਕਮ ਅਪਾਰਾ।
ਸਾਰਾ
ਇਹ ਇੱਕ ਦੇ ਹੁਕਮ ਨੇ, ਮਨ ਦਾ ਹੁਕਮ ਹੈ, ਉਹ ਚਿੱਤ ਦਾ ਹੁਕਮ ਹੈ, ਅੰਤਰਾਤਮਾ ਦਾ ਹੁਕਮ ਹੈ ਜਿਹੜਾ ਹੋਏ ਹੈ, ਮਨ ਦਾ ਜਿਹੜਾ ਆਪਣਾ ਹੁਕਮ, ਦੋਏ ਰਲ ਕੇ ਇੱਕ ਹੋਏ ਨਾ, ਬਾਪੇ ਇੱਕ ਦਾ ਹੁਕਮ ਹੈ,
ਇੱਕ ਭਰਮ ਭੁਲਾਏ, ਇੱਕ ਭਗਤ।
ਇੱਕ ਭਗਤੀ ਲਾਏ, ਸਭ ਤੇਰਾ ਹੁਕਮ ਅਪਾਰਾ। ਇਹ ਹੁਕਮ ਵੀ ਦੋ ਨੇ, ਇੱਕ ਨਹੀਂ ਹੈ। ਸਾਡੀ ਆਪਣੀ ਮਰਜ਼ੀ ਜਿਹੜੀ ਹੈਗੀ, ਇਹੀ ਸਾਡੀ ਮੌਤ ਜੰਮਣ ਮਰਨ ਦਾ ਕਾਰਨ ਹੈ। ਆਪਣੀ ਮਰਜ਼ੀ ਪੈਦਾ ਹੋਈ ਤਾਂ ਸੰਸਾਰ 'ਚ ਇੱਥੇ ਆਏ, ਜਿੱਦਣ ਆਪਣੀ ਮਰਜ਼ੀ ਹੋਊ ਤਾਂ ਸੰਸਾਰ ਛੱਡਾਂਗੇ। ਕਿਉਂ? ਮਰਨ ਕਬੂਲ ਕਰਾਂਗੇ ਤਾਂ ਹੀ ਸੰਸਾਰ ਛੱਡਾਂਗੇ। ਮਰਨ ਕਬੂਲ ਕਰਨਾ, ਕਬੂਲ ਕਰਨਾ ਆਪਣੀ ਮਰਜ਼ੀ ਨਾਲ। ਜੇ ਨਹੀਂ ਕਬੂਲ ਕੀਤਾ ਨਹੀਂ ਛੱਡਦਾ। ਇਹ ਮਰਨ ਕਬੂਲ ਦਾ ਮਤਲਬ ਇਹ ਹੈ ਤੂੰ ਕਬੂਲ ਲੈ ਭਾਈ, ਆਪ ਨਹੀਂ ਕਬੂਲਦਾ ਤੈਨੂੰ ਕੋਈ ਨਹੀਂ ਲਿਜਾ ਸਕਦਾ ਇੱਥੋਂ। ਇੱਥੇ ਰਹਿਣਾ ਸਾਡੀ ਮਰਜ਼ੀ ਹੈ, ਇੱਥੋਂ ਜਾਣਾ ਸਾਡੀ ਮਰਜ਼ੀ ਹੈ। ਇਹ ਗੁਰਬਾਣੀ ਕਹਿ ਰਹੀ ਹੈ। ਇਹਨੇ ਕੀ ਕਰਨਾ ਕੀ ਨਹੀਂ ਕਰਨਾ ਇਹਦੀ ਮਰਜ਼ੀ ਹੈ। ਗੁਰਬਾਣੀ ਨੂੰ ਸਹਾਇਤਾ ਦੇ ਰਹੀ ਹੈ। ਪਰਮੇਸ਼ਰ ਤਾਂ ਚਾਹੁੰਦਾ ਹੀ ਹੈ ਵੀ ਘਰ ਆ ਜਾਵੇ। ਗੁਰਬਾਣੀ ਛੱਡ ਕਰੇ,
ਘਰ ਘਰ।
ਨਿਘਰਿਆ ਘਰ।
ਉਹ ਤਾਂ ਕਹਿ ਰਹੀ ਹੈ ਵੀ ਕਰਿਆ ਘਰ ਆ। ਉਹ ਤਾਂ ਹਾਕਾਂ ਮਾਰਦਾ ਨੇ ਕਰਿਆ ਘਰ ਆ। ਜੇ ਨਾ ਜਾਵੇ, ਪਰਦੇਸ 'ਚ ਜੀ ਲੱਗਿਆ ਹੋਇਆ ਇਹਦਾ, ਉਹ ਤਾਂ ਰੋਜ਼ ਫੋਨ ਆਉਂਦਾ ਇਹਨੂੰ ਵੀ ਛੱਡ ਪਰੇ, ਅਸੀਂ ਮਾਇਆ ਤੇ ਕੋਈ ਨਹੀਂ ਲੈਣਾ, ਤੂੰ ਆ ਜਾ। ਇਹ ਆਪਣੇ ਇੱਥੇ ਕੰਮ ਦੀ ਨਹੀਂ ਹੈ ਮਾਇਆ, ਇਹ ਕਰੰਸੀ ਨਹੀਂ ਇੱਥੇ ਚੱਲਦੀ। ਬਸ ਇਹਦੇ ਦਿਮਾਗ 'ਚ ਕੁਛ ਉਲਟਾ ਫਸਿਆ ਹੋਇਆ। ਔਰ ਜਿਹੜੇ ਸਿੱਖਿਆ ਨਹੀਂ ਦਿੰਦੇ, ਜਿਹੜੀਆਂ ਮੱਤਾਂ ਸਿੱਖਿਆ ਨਹੀਂ ਦਿੰਦੀਆਂ, ਉਹ ਸ਼ੈਤਾਨ ਦੀਆਂ ਮੱਤਾਂ ਨੇ। ਜੇ ਸਿੱਖ ਰਾਜ ਦੀ ਗੱਲ ਕਰਦੇ ਨੇ ਉਹ ਸ਼ੈਤਾਨ ਨੇ, ਉਹ ਇੱਥੇ ਹੀ ਰੱਖਣਾ ਚਾਹੁੰਦੇ ਨੇ। ਗੁਰਮਤਿ ਨਹੀਂ ਕਹਿ ਰਹੀ ਇਹ ਗੱਲ ਬਿਲਕੁਲ ਵੀ। ਜੇ ਤੋਂ ਛੱਡਣਾ ਸੰਸਾਰ, ਫਿਰ ਰਾਜ ਦਾ ਮਤਲਬ ਕੀ ਹੈ? ਫਿਰ ਤੁਸੀਂ ਉਹ ਕੰਮ ਤਾਂ ਹੋਣਾ ਨਹੀਂ ਜਿਹੜੇ ਕਰਨਾ ਹੈ, ਉਹ ਤਾਂ ਹੋਣਾ ਨਹੀਂ। ਇੱਥੇ ਆਹ ਮੋੜ ਹੈ, ਇੱਧਰ ਡਿਪੋ ਸੰਸਾਰ ਦੀਆਂ ਬਾਕੀ ਸਾਰੀਆਂ ਮੱਤਾਂ ਸੰਸਾਰ ਦੇ ਨਾਲ ਜੋੜ ਕੇ ਰੱਖਣ ਵਾਲੀਆਂ। ਉਹ ਕੀ ਨੇ? ਫਾਂਸਨ ਕੀ ਵਿਧੀ ਨੇ, ਸਾਰੀਆਂ ਫਸਾਉਣ ਦੀਆਂ ਵਿਧੀਆਂ ਨੇ। ਫਾਂਸਨ ਕੀ ਵਿਧੀ ਸਭ ਕੋ ਜਾਣ, ਉਹ ਤਾਂ ਸਾਰੇ ਹੀ ਜਾਣਦੇ ਨੇ। ਚਾਰ ਸੌ ਚਾਰ ਪੰਜ ਚਰਿੱਤਰ ਜਿਹੜੇ ਇੱਕ ਹੈ ਮਿਸਿੰਗ ਹੈ, ਉਹ ਫਾਂਸਨ ਕੀਆਂ ਵਿਧੀਆਂ ਨੇ ਸਾਰੀਆਂ ਹੀ। ਉਹਦੇ ਚ ਪੰਜ ਚਾਰ ਕੁ ਵਿਧੀਆਂ ਛੂਟਣ ਕੀਆਂ ਨੇ। ਇੱਕ ਤਾਂ ਪਹਿਲੀ ਹੈ, ਪਹਿਲਾ ਚਰਿੱਤਰ ਹੈ ਚੰਡੀ ਦਾ, ਇੱਕ ਸਭ ਤੋਂ ਲਾਸਟ ਵਾਲਾ ਅਸਤੋ ਜਾਲਾ, ਇੱਕ ਦੋ ਕੁ ਵਿਚਾਲੇ ਨੇ, ਬਾਕੀ ਸਭ ਚਾਰ ਸੌ ਵਿਧੀਆਂ ਫਾਂਸਣ ਦੀਆਂ ਹੀ ਨੇ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ।
ਜਿੱਥੇ ਤੱਕ ਆਪਣੇ ਕਾਰਜ ਨੂੰ ਸੰਸਾਰੀ, ਜੇ ਤੂੰ ਹਰ ਦੇ ਨਾਲ ਰਹੇਗਾ ਤੇ ਉਹਦੇ ਤਾਂ ਉਹ ਭਾਣੇ 'ਚ ਸਭ ਕੁਝ ਹੁਕਮ 'ਚ, ਉਹ ਆਪੇ ਸਵਾਰੀ ਜਾਊਗਾ। ਉਹ ਅੰਗੀਕਾਰ ਕਰਦਾ ਜਿਹੜਾ ਮੇਰੇ ਨਾਲ ਰਹੂ ਉਹਦੇ ਕਾਰਜ ਮੈਂ ਸਵਾਰੂ।
ਸਭਨਾ ਗੱਲਾਂ
ਭਗਤਾਂ ਦੇ ਕਾਰਜ, ਸੰਤਾਂ ਦੇ ਕਾਰਜ ਆਪ ਖਲੋ, ਸੰਤਾਂ ਦੇ ਕਾਰਜ ਤੇ ਆਪੇ ਖਲੋਂਦਾ।
ਆਪ
ਤੇਰਾ ਕੋਈ ਕਾਰਜ ਨਹੀਂ ਵਿਗੜਦਾ, ਤੂੰ ਐਵੇਂ ਚਿੰਤਾ ਨਾ ਕਰ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ
ਸਵਾਰ
ਸਵਾਰਨਾ।
ਸਵਾਰ।
ਸਭਨਾ ਗੱਲਾਂ ਸਮਰੱਥ ਸੁਆਮੀ।
ਕਾਰਜ ਦਾ ਵਿਗੜਿਆ ਹੋਇਆ ਇੱਕੋ ਹੀ ਹੈ, ਬਾਕੀ ਦਾ ਸੰਸਾਰ ਦੇ ਕਾਰਜ ਨੇ, ਇਹ ਤਾਂ ਉਹਦੇ ਨੇ। ਸਾਡਾ ਕਾਰਜ ਇੱਕ ਹੈ ਜਿਹੜਾ ਕਰਨਾ ਆਇਆ ਸੀ ਇੱਥੇ,
ਬਾਕੀ ਅਵਰ ਕਾਜ।
ਬਾਕੀ ਤਾਂ ਉਹਦੇ ਕਾਰਜ ਨੇ ਨਾ। ਸੰਸਾਰ ਚਲਾਉਣਾ ਨਾ ਚਲਾਉਣਾ, ਕੀ ਹੋਣਾ ਕੀ, ਇਹ ਤਾਂ ਉਹਦਾ ਕਾਰਜ ਹੈ, ਸਾਡਾ ਹੈ ਹੀ ਨਹੀਂ। ਅਸੀਂ ਉਹਦੇ ਕਾਰਜ ਨੂੰ ਆਪਣਾ ਮੰਨੀ ਬੈਠੇ ਹਾਂ, ਆਪਣੇ ਕਾਰਜ ਦਾ ਪਤਾ ਕੋਈ ਨਹੀਂ। ਇਸੇ ਕਾਰਜ ਦੀ ਗੱਲ ਕਰ ਰਹੇ ਨੇ, ਅੰਗੀਕਾਰ ਉਹ ਕਰੇ, ਬਾਕੀ ਸੰਸਾਰੀ ਕਾਰਜਾਂ ਦੀ ਗੱਲ ਨਹੀਂ ਕੀਤੀ ਬਿਲਕੁਲ ਵੀ ਇੱਥੇ ਕਿ ਸਾਰੇ ਜਿਹੜੇ ਕੰਮ ਨੇ ਤੁਹਾਡੇ ਵਿਗੜਨ ਨਹੀਂ ਕੋਈ ਦਊਗਾ। ਉਹ ਉਹ ਜਿਹੜੇ ਵਿਗੜਨੇ ਨੇ ਪਹਿਲਾਂ ਵੀ ਵਿਗੜਨੇ ਨੇ, ਤੁਸੀਂ ਬਾਹਰ ਰਹੋ, ਆਪ ਖੜੇ ਰਹੋ ਡਿਊਟੀ ਤੇ, ਤਾਂ ਵੀ ਵਿਗੜ ਜਾਂਦੇ ਨੇ, ਨਾ ਵਿਗੜਨੇ ਨੇ, ਉਹਨਾਂ ਦੀ ਗੱਲ ਛੱਡੋ। ਜਿਹੜਾ ਸਾਡਾ ਕਾਰਜ ਕਰਨਾ ਆ ਉਹ ਸਿਵਰ ਜੂਗਾ, ਭਵਸਾਗਰ ਤਰਿਆ ਜਾਊਗਾ। ਬਾਕੀ ਜੋ ਅਸੀਂ ਜਦ ਜਿਹੜੀ ਚੀਜ਼ ਅਸੀਂ ਛੱਡ ਕੇ ਸਮੁੰਦਰ ਜਾਣਾ ਹੈ, ਅਸੀਂ ਸਮੁੰਦਰ ਦੇ ਵਿੱਚ ਇਕੱਠਾ ਕਰਕੇ ਕੁਛ ਨਾ ਇਕੱਠਾ ਕਰਕੇ ਕੀ ਲੈਣਾ, ਛੱਡ ਤਾਂ ਇੱਥੇ ਹੀ ਜਾਣਾ। ਹੁਣ ਛੱਡ ਜਾਣਾ, ਜੇ ਇਕੱਠਾ ਕਰ ਲੈਣਾ ਤਾਂ ਡੁੱਬਣਾ ਪਊਗਾ ਵਿੱਚੇ, ਜੇ ਡੁੱਬਣਾ ਤਾਂ ਇਕੱਠਾ ਕਰ ਲਓ, ਜੇ ਤਰ ਕੇ ਜਾਣਾ ਤਾਂ ਛੱਡੋ ਪਰੇ। ਇਕੱਠਾ ਕਰਕੇ ਵੀ ਤਾਂ ਛੱਡੇ ਜਾਣਾ, ਪਹਿਲਾਂ ਹੀ ਛੱਡ ਰੱਖੋ। ਜਿਹੜਾ ਚਿੰਬੜੂਗਾ ਡੁੱਬੂਗਾ। ਹੁਣ ਉਹ ਸਮਾਨ ਇਕੱਠਾ ਕੀਤਾ ਹੈ, ਫਿਰ ਇੱਥੇ ਰਹਿ ਕੇ ਖਾਊ ਨਾ ਉਹਨਾਂ ਚਿਰ ਉਹ।